ਲੋਕ ਸਭਾ ਚੋਣਾਂ ਦੀ ਗਿਣਤੀ ਚੱਲ ਰਹੀ ਹੈ ਇਸ ਵਕਤ। ਗਿਣਤੀ ਦੇ ਵਿੱਚ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰੀ ਸਭ ਤੋਂ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਨੀਟੂ ਸ਼ਟਰਾਂਵਾਲਾ ਜੋ ਕਿ ਆਜ਼ਾਦ ਉਮੀਦਵਾਰ ਨੇ, ਉਹ ਪਹੁੰਚੇ ਹੋਏ ਨੇ, ਅ, ਲੋਕਾਂ ਦੇ ਨਾਲ, ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ। ਉਹਨਾਂ ਦੇ ਧਰਮ ਪਤਨੀ ਵੀ ਨਾਲ ਨੇ, ਕਿਉਂਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਹੈ ਨੀਟੂ ਸ਼ਟਰਾਂ ਵਾਲੇ ਜਿਹੜੇ ਨੇ ਉਹ ਪਹੁੰਚੇ ਨੇ, ਗੱਲਬਾਤ ਕਰਦੇ ਹੋਏ ਨੇ। ਦੇਖ ਲੈਂਦੇ ਕੀ ਕਹਿੰਦੇ ਪਏ ਆ।
ਪਰ ਇਸ ਤੋਂ ਬਾਅਦ ਦੇਸ਼ ਬਰਬਾਦ ਹੋ ਗਿਆ, ਮੈਂ ਇਲੈਕਸ਼ਨ ਨਹੀਂ ਲੜੂੰਗਾ।
ਕੀ ਹੁਣ ਪੱਕਾ ਨਹੀਂ ਲੜੋਗੇ? ਅਗਲੀ ਵਾਰ ਫੇਰ ਤੁਸੀਂ ਕਹੋਗੇ ਮੈਂ
ਨਹੀਂ, ਨਹੀਂ ਲੜੂੰਗਾ, ਨਹੀਂ ਲੜੂੰਗਾ, ਨਹੀਂ ਲੜੂੰਗਾ, ਖਤਮ।
ਜੀ।
ਸਾਰੇ ਤਾਂ ਮਾਫੀ ਹੈ ਜੀ।
ਤਾਂ ਨੀਟੂ ਸ਼ਟਰਾਂ ਵਾਲੇ ਦੀ ਵਾਈਫ ਹੈਗੀ ਨੇ, ਗੱਲਬਾਤ ਕਰ ਲੈਣਾ।
ਜਲੰਧਰ ਦੇ ਵਿੱਚ ਨੀਟੂ ਨੂੰ ਬੜਾ ਪਿਆਰ ਮਿਲਿਆ, ਵੋਟਾਂ ਦੇ ਵਿੱਚ ਕਿਉਂ ਨਹੀਂ ਮਿਲਿਆ?
ਮੈਮ, ਤੁਸੀਂ ਜਿਹੜਾ ਹੈਗਾ ਹੈ ਉਹ ਨਾਲ ਆਏ ਹੋ ਅੱਜ।
ਪਹਿਲੀ ਵਾਰ ਪੰਜ ਵੋਟਾਂ ਪੈਂਦੀਆਂ, ਉਸ ਤੋਂ ਬਾਅਦ ਪੰਤਾਲੀ ਹੋਏ ਨੇ, ਦੂਸਰੀ ਵਾਰ ਕੀ ਲੋੜ ਹੈ?
ਪਿਛਲੀ ਵਾਰੀ ਕਾਫੀ ਵੋਟਾਂ ਪਈਆਂ ਸੀ, ਐਤਕੀ ਜਿਹੜਾ ਹੈ ਤਿੰਨ ਸੌ ਦੇ ਕਰੀਬ ਵੋ- ਵੋਟਾਂ ਪਈਆਂ ਨੇ, ਕਿਵੇਂ ਦੇਖਦੇ ਹੋ?
ਭਾਜੀ ਆਖਰੀ ਆਪਾਂ ਜਨਤਾ ਨੂੰ ਕਿਹਾ ਸੀਗਾ ਵੀ ਇੱਕ ਵਾਰੀ ਇੱਕ ਵਾਰੀ ਲਾਸਟ ਰੰਗ ਹੈ ਬਸ।
ਅੱਗੇ ਚੱਲ ਰਹੇ ਨੇ ਉੱਦਾਂ, ਹਾਂਜੀ, ਪਰ ਹਾਲੇ ਕੁਛ ਕਹਿ ਨਹੀਂ ਸਕਦੇ, ਹਾਲੇ ਕੋਈ ਦੱਸ ਨਹੀਂ ਸਕਦੇ ਆਪਾਂ।
ਕੋਈ ਨਹੀਂ ਰਸਤਾ ਭਾਜੀ, ਕੋਈ ਨਹੀਂ।
ਤਾਂ ਨੀਟੂ ਸ਼ਟਰਾਂ ਵਾਲੇ ਨੇ, ਨੀਟੂ ਜੀ, ਪਹਿਲਾਂ ਵੋਟਾਂ ਕਾਫੀ ਪਈਆਂ ਸੀਗੀਆਂ, ਐਤਕੀਆਂ ਬੜੀਆਂ ਘੱਟ ਪਈਆਂ ਨੇ, ਕਿਵੇਂ ਦੇਖਦੇ ਹੋ?
ਇਹ ਸਭ ਰਾਜਨੀਤੀ ਚਾਲ ਚੱਲਦੇ ਪਏ ਮੇਰੇ ਨਾਲ। ਇਹ ਰਾਜਨੀਤੀ ਵਾਲੇ ਜਿੰਨੇ ਸਾਰੇ ਮੇਰੇ ਤੋਂ ਸੜਦੇ ਆ, ਉਹਨਾਂ ਨੂੰ ਪਤਾ ਵੀ ਜੇ ਬਣ ਗਿਆ ਨਾ, ਇਹਨੇ ਗਰੀਬਾਂ ਦੇ ਹੱਕ 'ਚ ਬਹੁਤ ਕੁਝ ਕਰ ਜਾਣਾ ਵਾ, ਇਸ ਕਰਕੇ ਇਹਨੂੰ ਜਿੱਤਣ ਨਾ ਦਿੱਤਾ ਜਾਵੇ।
ਹੂੰ, ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ, ਇੱਕ ਮਿੰਟ ਯਾਰ, ਚਰਨਜੀਤ ਸਿੰਘ ਚਰਨਜੀਤ ਸਿੰਘ ਚੰਨੀ ਹੋਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਨੇ ਵੀ ਕਿਹਾ ਕਿ ਬਈ ਨੀਟੂ ਮੇਰੇ ਤੋਂ ਅੱਗੇ ਜਾ ਸਕਦਾ ਵਾ, ਪਰ ਤੁਸੀਂ ਹੁਣ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਹੋ।
ਹਾਂਜੀ, ਵਾਈਫ ਉਹਨਾਂ ਦਾ ਆਟੋ ਰਿਕਸ਼ਾ ਨਿਸ਼ਾਨ। ਹਾਂ ਸਰ, ਸਰ ਸਾਡੀ ਕਿਸਮਤ ਹੀ ਮਾੜੀ, ਅਸੀਂ ਹੈ ਹੀ ਫੁੱਦੂ ਬੰਦੇ ਆ ਜੀ, ਕੀ ਕਰੀਏ।
ਰੋਣ ਕਾਹਤੋਂ ਲੱਗੇ ਹੋ? ਕੀ ਗੱਲ ਹੋ ਗਈ? ਹਾਰ ਜਿੱਤ ਤਾਂ ਲੱਗੀ ਰਹਿੰਦੀ ਹੈ।
ਇਸ ਤੋਂ ਬਾਅਦ ਦੇਸ਼ ਨਹੀਂ ਬਚਣਾ ਸਰ, ਦੇਸ਼ ਬਰਬਾਦ ਹੋ ਜਾਣਾ ਇਸ ਤੋਂ ਬਾਅਦ।
ਕਿੰਨੇ ਬਰਬਾਦ ਬਰਬਾਦ ਕਿੰਨੇ ਕਰ ਦੇਣਾ?
ਨਹੀਂ, ਗਾਂਹ ਇਲੈਕਸ਼ਨ ਨਹੀਂ ਲੜੂੰਗਾ, ਕਦੀ ਨਹੀਂ ਲੜੂੰਗਾ ਜੀ,
ਇਹ ਤਾਂ ਪਹਿਲਾਂ ਵੀ ਇਹ ਤਾਂ ਪਹਿਲਾਂ ਵੀ ਤੁਸੀਂ ਕਿਹਾ ਸੀ ਕਿ ਗਾਂਹ ਇਲੈਕਸ਼ਨ ਨਹੀਂ ਲੜੂੰਗਾ।
ਨਹੀਂ ਲੜੂੰਗਾ। ਹੁਣ ਤੁਹਾਨੂੰ ਕਹਿ ਚੱਲਿਆ, ਜੇ ਨਜ਼ਰ ਆਉਂਗੇ ਜੁੱਤੀਆਂ ਮਾਰਿਓ ਮੈਂ ਸਿਰ ਤੇ। ਮੈਂ ਕਹਿ ਦਿੱਤਾ ਵੀ ਨਹੀਂ ਆਉਣ ਲੜੂੰਗਾ ਹੁਣ ਬਸ। ਸਾਡੀ ਇਹ ਸਾਡੇ ਘਰ ਦੇ ਭਾਂਡੇ ਵਿਕ ਚੁੱਕੇ ਆ, ਬਸ ਹੁਣ ਲਾਸਟ ਵਾ ਯਾਰ। ਮੈਂ ਆਪਣੇ ਬੱਚਿਆਂ ਵਾਸਤੇ ਕੁਛ ਨਹੀਂ ਜੋੜਿਆ। ਅੱਜ ਮੈਂ ਇੰਨਾ ਕਰਜ਼ਾਈ ਹੋ ਗਿਆ ਵੀ ਮੈਨੂੰ ਨਾ ਕੀ
ਕਿੰਨੇ ਕਿੰਨੇ ਰੁਪਏ ਥੱਲੇ ਆ ਗਏ ਹੋ?
ਮੈਂ ਦੱਸ ਨਹੀਂ ਸਕਦਾ ਭਾਜੀ ਤੁਹਾਨੂੰ,
ਕਿੰਨਾ ਖਰਚਾ ਹੋ ਗਿਆ ਜੀ?
ਬਹੁਤ ਖਰਚਾ ਹੋ ਗਿਆ ਭਾਜੀ।
ਕਿੰਨਾ ਫਿਰ?
ਐਤਕੀ ਵੋਟਾਂ ਘੱਟ ਪੈਣ ਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਪ੍ਰਚਾਰ ਤਾਂ ਤੁਸੀਂ ਬਹੁਤ ਕੀਤਾ ਜੀ।
ਇਹ ਰਾਜਨੀਤੀ ਚਾਲ ਆ ਜੀ।
ਕਿਹਨੇ ਚਾਲ ਖੇਡੀ? ਚਾਲ ਕਿਹਨੇ ਖੇਡੀ ਹੈ?
ਦੇਖੋ, ਜਿਹੜੇ ਦੋ ਦੋ ਹਜ਼ਾਰ ਰੁਪਏ ਦਊਗੇ, ਸ਼ਰਾਬ ਦੀਆਂ ਬੋਤਲਾਂ ਦਊਗੇ, ਰਾਸ਼ਨ ਦਊਗੇ, ਤੇ ਵੋਟਾਂ ਉਹਨਾਂ ਨੂੰ ਪੈਣੀਆਂ, ਸਾਨੂੰ ਥੋੜ੍ਹੀ ਪੈਣੀ ਹੈ ਜੀ।
ਹੂੰ ਹੂੰ
ਮਾੜੇ ਬੰਦੇ ਨੂੰ ਵੋਟ ਕਿੱਥੇ ਪੈਂਦੀ ਹੈ ਜੀ? ਜਿਹਦੇ ਕੋਲ ਪੈਸੇ ਆ ਚਾਰ, ਉਹਨੂੰ ਉਹਨੂੰ ਵੋਟਾਂ ਪਾਉਗੀਆਂ ਜੀ।
ਹੂੰ ਤੇ ਤੁਹਾਡੇ ਵਾਈਫ ਹੋਰੀ ਵੀ ਖੜੇ ਹੋਏ ਸੀਗੇ, ਉਹਨਾਂ ਨੂੰ ਵੀ ਜਿਹੜੀਆਂ ਨੇ ਵੋਟਾਂ।
ਉੱਧਰ ਵੀ ਉਹਨਾਂ ਨੇ, ਉੱਧਰ ਵੀ ਅੰਮ੍ਰਿਤਸਰ ਵੀ ਬਹੁਤ ਕੁਝ ਵੰਡਿਆ ਗਿਆ ਜੀ ਭਾਜੀ, ਕਿਹੜੇ ਬੰਦੇ ਨੇ ਨਹੀਂ ਵੰਡਿਆ? ਇਹ ਚੋਣ ਕਮਿਸ਼ਨਰ ਸਾਹਿਬ ਨੂੰ ਪਤਾ ਹੀ ਆ, ਸਾਰਾ ਕੁਝ ਜਾਣਦੇ ਆ ਜੀ।
ਵਾਈਫ ਤੁਹਾਡੇ ਉੱਥੋਂ ਖੜੇ ਹੋਏ ਸੀਗੇ, ਵਾਈਫ ਹੁਣ ਤੁਹਾਡੇ ਨਾਲ ਮਤਲਬ ਕਿ ਇੱਥੇ ਆਏ ਹੋਏ ਜਲੰਧਰ, ਤੇ ਉਧਰ ਫਿਰ ਕੌਣ ਨਜ਼ਰ ਰੱਖ ਰਿਹਾ ਜੀ?
ਉੱਧਰ ਹੁਣ ਚੱਲੇ ਆ ਜੀ, ਇਸ ਤੋਂ ਬਾਅਦ ਮੈਂ ਹਾਰ ਕੇ ਚੱਲੇ ਆ ਜੀ।
ਬਾਈਕ ਤੇ ਹੀ ਜਾਓਗੇ ਜੀ?
ਬਸ ਨਹੀਂ ਜੀ, ਬੱਸ ਤੇ ਜਾਵਾਂਗੇ।
ਬੱਸ 'ਤੇ ਜਾਓਗੇ?
ਤਾਂ ਇਹ ਬਿਲਕੁਲ ਨੀਟੂ ਸ਼ਟਰਾਂ ਵਾਲੇ ਨੇ ਜੋ ਕਿ ਅ, ਬਾਈਕ ਦੇ ਉੱਤੇ ਆਏ ਹੋਏ ਨੇ, ਉਹਨਾਂ ਦੇ ਅ, ਧਰਮ ਪਤਨੀ ਹੁਰੀ ਵੀ ਨੇ ਜੋ ਕਿ ਅ, ਇਸ ਵੋਟਾਂ ਦੇ ਵਿੱਚ ਖੜੇ ਹੋਏ ਨੇ।
ਨੀਟੂ ਜੀ, ਕਿਤੇ ਨਾ ਕਿਤੇ ਪਾਰਟੀ ਪ੍ਰਧਾਨ ਵੀ ਤੁਹਾਡੇ ਨਾਲ ਤੁਰਿਆ, ਕਿਤੇ ਨਾ ਕਿਤੇ ਲੱਗਦਾ ਪ੍ਰਚਾਰ 'ਚ ਵੀ ਕਮੀ ਰਹੀ ਹੈ।
ਤਾਂ ਇਹ ਖਾਸ ਤਸਵੀਰ ਅ, ਨੀਟੂ ਸ਼ਟਰਾਂ ਵਾਲੇ ਜੋ ਕਿ ਪਹਿਲਾਂ ਇਹਨਾਂ ਨੂੰ ਅ, ਪੰਤਾਲੀ ਸੌ ਦੇ ਕਰੀਬ ਜਿਹੜੀਆਂ ਨੇ ਉਹ ਵੋਟਾਂ ਪਈਆਂ ਸੀ, ਐਤਕੀਆਂ ਕਾਫੀ ਘੱਟ ਤਿੰਨ ਸੌ ਦੇ ਕਰੀਬ ਜਿਹੜਾ ਹੈ ਵੋਟਾਂ ਪਈਆਂ ਨੇ, ਜਿਸ ਤੋਂ ਨਾਰਾਜ਼ ਹੋ ਕੇ ਨੀਟੂ ਸ਼ਟਰਾਂ ਵਾਲੇ ਜਿਹੜੇ ਨੇ ਉਹ ਅੰਦਰ ਜਾਣ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਵਾਪਸ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰ ਦੇਖੋ ਜਿੱਥੇ ਨੀਟੂ ਸ਼ਟਰਾਂ ਵਾਲੇ ਜਿਹੜੇ ਨੇ ਉਹ ਮੋਟਰ ਸਾਈਕਲ ਦੇ ਉੱਤੇ ਆਏ ਹੋਏ ਨੇ, ਜਿਨ੍ਹਾਂ ਨੂੰ ਇਸ ਵਕਤ ਚਾਰੋਂ ਤਰਫ ਜਿਹੜਾ ਹੈ ਉਹ ਮੀਡੀਆ ਦਾ ਘੇਰਾ ਪਿਆ ਹੋਇਆ ਹੈ। ਤਾਂ ਇਹ ਖਾਸ ਤਸਵੀਰ ਜਲੰਧਰ ਦੀਆਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.
ਆਪਾਂ ਦੇਖਣ ਆਏ ਆ, ਪਰ ਇਹ ਹੈ ਕਿ ਦੇਖੋ ਜਿਹੜੀਆਂ ਵੋਟਾਂ ਪਾਈਆਂ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਪਹਿਲਾਂ ਰੱਬ ਦਾ ਨਾਮ ਲੈ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ। ਅੱਲਾਹ ਸੰਸਥਾ ਤੇ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਤੂੰ ਬਖਸ਼ਿਆ ਜੈਕਾਰਾ ਮਾਂ ਚਿੰਤਪੁਰਨੀ ਦਾ, ਸਭ ਮਾਤਾ ਚਿੰਤਪੁਰਨੀ ਦੀ ਕਿਰਪਾ ਵਾ। ਅੱਜ ਬਾਬਾ ਅੱਜ ਆਪਾਂ ਜਿਹੜੀ ਵੋਟ ਪਾਣਾ ਇਹ ਹੱਕ ਸੱਚ ਦੀ ਵੋਟ ਆ। ਅਗਲੀ ਵਾਰ ਪੰਤਾਲੀ ਸੌ ਨੜਿਨਵੇਂ ਪਈ ਸੀਗੀ ਤੇ ਮੈਨੂੰ ਲੋਕਾਂ ਨੇ ਕਿਹਾ ਵਾ ਕਿ ਤੂੰ ਜਿੱਤੂਗਾ। ਜੇਕਰ ਅੱਜ ਮੈਂ ਨਾ ਜਿੱਤਿਆ ਤਾਂ ਅਗਲੀ ਵਾਰ ਮੈਂ ਇਲੈਕਸ਼ਨ ਕਦੇ ਨਹੀਂ ਲੜੂੰਗਾ। ਬਸ ਉਸ ਤੋਂ ਬਾਅਦ ਮੇਰੀ ਫਿਲਮਾਂ ਚੱਲਦੀਆਂ ਸੀ, ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਆ, ਨੌ ਫਿਲਮਾਂ ਮੇਰੀਆਂ ਹੋਰ ਚੱਲਦੀਆਂ ਪਈਆਂ ਤੇ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ ਕਿਉਂਕਿ ਲਾਸਟ ਵਾਰੀ ਆ। ਇਸ ਤੋਂ ਬਾਅਦ ਮੈਂ ਕਦੇ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜੂੰਗਾ। ਪਹਿਲਾਂ ਵੀ ਪਹਿਲਾਂ ਮੈਂ ਕਿਹਾ ਸੀ, ਲੋਕਾਂ ਨੇ ਮੈਨੂੰ ਸਪੋਰਟ ਕਰ ਦਿੱਤੀ ਸੀ ਤੇ ਹੁਣ ਮੇਰੇ ਚਾਰ ਤਿੰਨ ਚਾਰ ਲੱਖ ਰੁਪਏ ਕਰਜ਼ਾ ਹੋ ਗਿਆ ਵਾ। ਇਸ ਕਰਕੇ ਯਾਰ ਹੁਣ ਮੈਨੂੰ ਆਪਣੇ ਬੱਚਿਆਂ ਤਰਸ ਆਉਂਦਾ ਪਿਆ ਵੀ ਮੈਂ ਆਪਣੇ ਬੱਚੇ ਦੇ ਆਹ ਦੇਖੋ ਮੋਟਰਸਾਈਕਲ ਕਿੱਦਾਂ ਦਾ ਵਾ।
ਕੈਮਰਾ ਪਿੱਛੇ ਕਰਿਓ ਭਾਜੀ। ਤੂੰ ਨੀਚੇ ਕਰ, ਤੂੰ ਨੀਚੇ ਕਰਿਓ।
ਮੋਟਰਸਾਈਕਲ ਦੇ ਲਓ।
ਦੇਖ ਸਕਦੇ ਹੋ ਹਾਲਾਤ ਜੀ ਕਿਹੋ ਜਿਹੇ ਬਣੇ ਹੋਏ ਨੇ।
ਜਿਹੜੀ ਚੰਨੀ ਸਾਹਿਬ ਨਾਲ ਬੈਠੇ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ? ਉਹ ਤਾਂ ਦੱਸ ਦਈਏ, ਮੈਨੂੰ ਰਾਤੀ ਸਾਢੇ ਗਿਆਰਾਂ ਵਜੇ ਫੋਨ ਆਇਆ, ਭਾਜੀ ਕਹਿੰਦੇ ਵੀ ਕਿੱਦਾਂ? ਮੈਂ ਕਿਹਾ ਹਾਂਜੀ ਸਰ, ਬਹੁਤ ਵਧੀਆ। ਵੀ ਕਹਿੰਦੇ ਕੌਣ ਅੱਗੇ ਜਾਊਗਾ? ਮੈਂ ਕਿਹਾ ਅੱਗੇ ਤੇ ਮੈਂ ਹੀ ਜਾਊਂਗਾ। ਚੰਨੀ ਚੰਨੀ ਸਾਹਿਬ ਜਿੱਤ ਰਹੇ ਨੇ, ਚੰਨੀ ਸਾਹਿਬ ਕਹਿੰਦੇ ਵੀ ਮੈਨੂੰ ਡਰ ਵੀ ਵੀ ਪੰਜਾਬ ਦੇ ਵਿੱਚ ਇੱਕ ਬੰਦਾ ਵਾ ਜਿਹੜਾ ਇਮਾਨਦਾਰ ਬੰਦਾ ਵਾ ਤੇ ਜਿਹੜਾ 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 ਵੋਟਾਂ ਲੈ ਕੇ ਜਾਊਂਗਾ ਤੇ ਜਿਹੜਾ ਵੀ ਫਿਲਮਾਂ ਦੇ ਵਿੱਚ ਵੀ ਨੀਮਾ ਸੱਸ ਕੁੱਟਣੀ ਪਾਰਟ ਟੂ ਫਿਲਮ ਆਈ ਆ, ਜਿਹਦੀ ਨੌ ਫਿਲਮਾਂ ਜਿਹੜੀ ਜਿਹਦੀਆਂ ਆ ਰਹੀ ਆ ਬੰਦੇ ਦੀਆਂ, ਮੇਰੀ ਵਾਈਫ ਵੀ ਫਿਲਮ ਦੇ ਵਿੱਚ ਫਿਰ ਆਪਾਂ ਰੋਲ ਕਰਦੇ ਹਾਂ ਜੀ।
ਭਾਈ ਮਾੜਾ ਪਿੱਛੇ ਕਰ ਲੈ ਯਾਰ ਕੈਮਰਾ।
ਵੱਡੀ ਮਿਹਨਤ, ਵੱਡੀਆਂ ਫਿਲਮਾਂ ਸਾਡੀਆਂ ਵਾ, ਵੱਡੇ ਪਰਦੇ ਵਾਲੀਆਂ ਫਿਲਮਾਂ ਵਾ, ਉਹਨਾਂ ਸਾਰਿਆਂ ਵਿੱਚ ਆਪਾਂ ਜਾ ਰਹੇ ਹਾਂ ਜੀ।
ਯਾਰ ਕੈਮਰਾ ਕਿਹਦਾ? ਹਾਂ ਕੋਈ ਥੋੜਾ ਪਿੱਛੇ ਕਰਿਓ,
ਤੇ ਹੁਣ ਆਪਾਂ ਅੰਦਰ ਜਾ ਕੇ ਗਿਣਤੀ ਕਰਕੇ ਦੇਖਦੇ ਆ, ਫਿਰ ਉਸ ਤੋਂ ਬਾਅਦ
ਕੋਈ ਮਾੜਾ ਪਿੱਛੇ ਕਰੋ ਨਾ, ਅਸੀਂ ਵੀ ਕਰ ਲਈਏ, ਵਿੱਚ ਹੀ ਆਂਡੇ ਤੁਹਾਡੇ।
ਉਹ ਨਾ, ਆਰਾਮ ਨਾਲ, ਏਦਾਂ ਨਹੀਂ ਤੜੀ ਨਹੀਂ ਆਪਾਂ ਦਿਖਾਈ ਦੀ ਹੁੰਦੀ, ਸਾਰਿਆਂ ਨਾਲ ਕੋਆਪਰੇਟ ਕਰਨਾ ਯਾਰ।
ਪਰ ਇੱਕ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ। ਜੇ ਅੱਜ ਦੇਖੋ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ ਬਿਆਨ ਆਏ ਸੀ ਕਿਸੇ ਟਾਈਮ ਦਿੱਤੇ ਵੀ ਮੈਂ ਜਿਹੜਾ ਕਿ ਸੰਵਿਧਾਨ ਹੈ ਜੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਹੈ, ਮੈਂ ਉਹ ਇਲੈਕਸ਼ਨ ਨੂੰ ਨਹੀਂ ਮੰਨਦਾ। ਅੱਜ ਜੇ ਗੱਲ ਕਰੀਏ ਅੰਮ੍ਰਿਤਪਾਲ ਵੀ ਜੇਲ੍ਹ 'ਚ ਬੈਠਾ, ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਆ। ਉਹ ਕਹਿੰਦਾ ਸੀ ਕਿ ਸਾਂਭ ਲਓ ਆਪਣਾ ਸੰਵਿਧਾਨ। ਜੇ ਅੰਮ੍ਰਿਤਪਾਲ ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ ਔਰ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ। ਜੇ ਸਾਡਾ ਸੰਵਿਧਾਨ ਨਾ ਹੁੰਦਾ ਅੱਜ ਦੇਸ਼ ਨਾ ਹੁੰਦਾ, ਜੇ ਸਾਡਾ ਸੰਵਿਧਾਨ ਹੁੰਦਾ ਰਾਸ਼ਟਰਪਤੀ ਨਾ ਹੁੰਦਾ, ਜੇ ਸਾਡਾ ਸੰਵਿਧਾਨ ਹੁੰਦਾ ਪ੍ਰਧਾਨ ਮੰਤਰੀ ਨਾ ਹੁੰਦਾ, ਜੇ ਸਾਡਾ ਦੇਸ਼ ਜੇ ਸੰਵਿਧਾਨ ਨਾ ਹੁੰਦਾ ਮੁੱਖ ਮੰਤਰੀ ਉਹ M L A, M P, councillor.
ਚੱਲ
ਔਰ ਜੇ ਗੱਲ ਕਰੀਏ ਅ, ਪਿੰਡ ਦਾ ਸਰਪੰਚ ਦਾ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਦੇਣ ਆ। ਜੱਜ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਨਾ, ਉਹ ਸਾਡੇ ਜਿਹੜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਆ, ਉਹਨੂੰ ਮੰਨੇ। ਉਹਨਾਂ ਨੇ ਕਿਸ ਟਾਈਮ 'ਚ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਣਾ। ਕਿਸ ਟਾਈਮ ਮੈਂ ਵੀ ਕਿਹਾ ਸੀਗਾ, ਜਦੋਂ ਮੈਂ ਫਾਈਲ ਭਰ ਕੇ ਆਇਆ ਸੀ, ਮੈਂ ਕਿਹਾ ਮੈਨੂੰ ਭਾਵੇਂ ਵੋਟ ਪਵੇ ਨਾ ਪਵੇ, ਅੰਮ੍ਰਿਤਪਾਲ ਨੂੰ ਤੁਸੀਂ ਸਾਰਿਆਂ ਨੇ ਵੋਟ ਪਾ ਕੇ ਜਿੱਤ ਦਿਓ। ਅੰਮ੍ਰਿਤਪਾਲ ਜਿੱਤ ਰਹੇ ਨੇ।
ਕਿਤੇ ਨਾ
ਦੇਖੋ, ਅੰਮ੍ਰਿਤਪਾਲ ਜਿੱਤੂਗਾ ਤੇ ਚੰਨੀ ਚਰਨ ਦੀ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮੇਰੇ ਨਾਲ ਸੀਗਾ ਭਾਈ ਦਾ, ਪਰ ਉਹ ਅੱਗੇ ਚੱਲ ਗਿਆ। ਤੇ ਜਿਹੜੇ ਬੰਦੇ ਵੈਸੇ ਤਾਂ ਉਹਨਾਂ ਨੇ ਮੈਨੂੰ, ਮੈਂ ਜਦੋਂ ਗਿਆ ਸੀ ਘਰ, ਉਹਨਾਂ ਦੇ ਨਾਲ ਖਾਣਾ ਖਾਧਾ, ਉਹ ਰੱਬ ਰੂਪ ਬੰਦੇ ਆ ਜੀ। ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੇ। ਜਿਹੜੇ ਕੈਂਡੀਡੇਟ ਚਰਨਜੀਤ ਚੰਨੀ ਹੈ ਨਾ।
ਇਹ ਵੀ ਤੁਹਾਨੂੰ ਵੀ ਕਰ ਲਈ ਆ।
ਨੀਟੂ, ਨੀਟੂ, ਗੱਲ ਕਰੀਏ ਜਿਮਨੀ ਚੋਣਾਂ 'ਚ ਤਰਤਾਲੀ ਸੌ ਦੇ ਕਰੀਬ ਵੋਟ ਪਈ ਹੈ ਇਸ ਵਾਰ ਤੇ ਪ- ਜੋ ਹੈ ਵੋਟ ਕਿਹੜੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈਗੀ, ਕੀ ਕਹਿਣਾ ਹੈ?
ਤਿੰਨ ਸੌ ਵੋਟਾਂ ਪਈਆਂ।
ਮੈਂ ਕਹਿੰਦਾ ਦੇਖੋ ਜੀ, ਜੇ ਐਤਕੀ ਨੀਟੂ ਨਾ ਜਿੱਤਿਆ ਤੇ ਆਉਣ ਵਾਲਾ ਤੁਹਾਨੂੰ ਚਾਰ ਮਹੀਨਿਆਂ ਵਿੱਚ ਅਗਰ ਇਹੀ ਲੋਕ ਨਾ ਮੈਨੂੰ ਕਹੋਗੇ ਕੱਲ੍ਹ ਨੂੰ ਵੀ ਤੂੰ ਭਰਾਵਾ ਦੇਸ਼ ਸੁਧਾਰ ਦੇ ਇੱਕ ਵਾਰੀ, ਫਿਰ ਮੈਂ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਵਾਂ। ਜਿਹੜਾ ਪ੍ਰਧਾਨ ਮੰਤਰੀ ਸਾਹਿਬ ਪੰਦਰਾਂ ਸਾਲ 'ਚ ਕੰਮ ਨਹੀਂ ਕਰ ਸਕੇ ਨਾ, ਮੈਂ ਚਾਰ ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ। ਜੇ ਮੈਂ ਐਮਪੀ ਬਣਦਾ, ਜੇ ਮੈਂ ਐਮਪੀ ਬਣਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀਗਾ। ਹਾਂਜੀ,
ਨੀਟੂ, ਪੰਜ ਵੋਟਾਂ ਤੱਕ ਮਿਲੀਆਂ ਸੀ ਪਹਿਲੀ ਵਾਰੀ, ਹੁਣ ਕਿੰਨੀਆਂ ਮਿਲੀਆਂ?
ਆਹ ਜਿਹੜੇ ਸ਼ਰਮਾ ਸਾਹਿਬ ਆ ਨਾ, ਇਹ ਮੋਦੀ ਸਾਹਿਬ ਦੇ ਬਿਲਕੁਲ ਰਾਈਟ ਹੈਂਡ ਹੈ। ਇਹ ਤੇ ਮੋਦੀ ਸਾਹਿਬ ਨੂੰ ਏਦਾਂ ਚੰਬੜੇ ਆ ਜਿਵੇਂ ਮੋਦੀ ਸਾਹਿਬ ਦਾ ਨਾ ਮੈਂ ਕਹਿ ਨਹੀਂ ਸਕਦਾ ਹੁਣ।
ਚਲੋ ਯਾਰ, ਠੀਕ ਹੈ, ਠੀਕ ਹੈ, ਓਕੇ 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 ਓਕੇ।
ਠੀਕ ਹੈ, ਇਹ ਜਿਹੜੇ ਨਹੀਂ ਨਹੀਂ ਆਹ ਸ਼ਰਮਾ ਸਾਹਿਬ ਜਿਹੜੇ ਹੈਗੇ ਨਾ ਸਾਡੇ ਪੱਤਰਕਾਰ, ਬਹੁਤ ਵਧੀਆ ਪੱਤਰਕਾਰ ਹੈ, ਸਮਝਦਾਰ ਪੱਤਰਕਾਰ ਨੇ।
ਓ ਯਾਰ, ਬੰਦ ਕਰੋ, ਸ਼ਰਮਾ ਸ਼ਰਮਾ ਕਰੀ ਜਾਂਦੇ ਹੋ। ਚਲੋ, ਓਕੇ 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 ਓਕੇ, ਬੰਦ ਕਰ, ਬੰਦ ਕਰੋ।
ਪਰ ਇਹਨਾਂ ਨੇ ਜਦ ਵੀ ਗੱਲ ਕੀਤੀ ਆ ਕਿ ਹੁਣ ਆਪਾਂ ਅੰਦਰੋਂ ਵੋਟਾਂ ਕਰਕੇ ਆਈਏ, ਫਿਰ ਆਪਾਂ ਇੱਥੇ ਹਾਲਾਤਾਂ ਦਾ ਨਤੀਜਾ ਦੇਵਾਂ।
ਠੀਕ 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 ਠੀਕ, ਬੰਦ।
ਪਰ ਮੈਂ ਇਹ ਗੱਲ ਕਹਿਣਾ, ਜੇ ਮੈਂ ਐਤਕੀ ਨਾ ਜਿੱਤਿਆ ਹਿੰਦੁਸਤਾਨ ਡੁੱਬ ਜਾਣਾ ਜੀ, ਪਚਾ ਲਓ।
ਚੱਲ ਬਾਈ ਰਾਹੁਲ, ਚਲੋ
ਨੀਟੂ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਚੰਨੀ ਜੀ,
ਮੈਂ ਕਿਹਾ ਜੀ ਭਾਜੀ, ਮੈਂ
ਨੀਟੂ, ਕਿਤੇ ਨਾ ਕਿਤੇ ਚੰਨੀ ਜੀ ਤੁਹਾਨੂੰ ਕੀ ਕਹਿ ਰਹੇ?
ਰੋ ਕਿਉਂ ਰਿਹਾ ਸਰ? ਨਹੀਂ ਸਰ, ਇਸ ਤੋਂ ਬਾਅਦ ਦੇਸ਼ ਬਰਬਾਦ ਹੋ ਜਾਣਾ ਜੀ, ਦੇਸ਼ ਬਰਬਾਦ ਹੈ।
ਚੱਲ, ਚਲੋ ਠੀਕ ਹੈ, ਠੀਕ ਹੈ, ਓਕੇ। ਨੀਟੂ, ਆ ਜਾ ਅੱਗੇ, ਆ ਜਾ ਅੱਗੇ ਨੀਟੂ, ਅੱਗੇ ਆ, ਚੱਲ ਬੰਦ।